ਉਹ ਤੋਂ ਬਾਅਦ ਦੀ ਗੱਲ ਹੈ ਸਰ, ਇੰਤਕਾਲ ਪਹਿਲਾਂ ਆਪਾਂ ਨੂੰ ਐਨਓਸੀ ਦੇਣਗੇ, ਉਹ ਤੋਂ ਬਾਅਦ ਇੰਤਕਾਲ ਹੈ। ਇਹਦੀ ਕੋਈ ਲੋੜ ਹੀ ਨਹੀਂ ਇੰਤਕਾਲ ਦੀ। ਪਹਿਲੇ ਆਪਾਂ ਨੂੰ ਸਮਝਾਤਾ ਉਹਨਾਂ ਨੂੰ, ਸਾਰਾ ਕੇਸ ਸਮਝਾਤਾ, ਅਪਲਾਈ ਵੀ ਕਰਤਾ ਉਹਨਾਂ ਨੇ, ਕੱਲ ਸਵੇਰੇ ਅਪਲਾਈ ਹੋ ਜਾਊਗਾ ਕੇਸ।
ਚਲੋ ਠੀਕ ਹੈ, ਉਹ ਨਿਕਲ ਜੇ ਤਾਂ ਉਧਰੋਂ ਆਪਾਂ ਟੈਂਡਰ ਕਰਨ ਵਾਲੇ ਬਣੀਏ।
ਟੈਂਡਰ ਕਰਨ ਵਾਲੇ ਬਣੀਏ।
ਆਪੇ ਗਾਂਹ ਅਗਲਾ ਕੰਮ ਚੱਲ।
ਹਾਂਜੀ, ਉਹ ਤਾਂ ਇੰਤਕਾਲ ਬਾਅਦ ਦੀ ਗੱਲ ਹੈ ਸਰ, ਜਦੋਂ ਇਹਨੇ ਪੇੜ ਪੂੜ ਲਾਣੇ ਆ, ਹੁਣ ਕੁਝ ਨਹੀਂ ਚਾਹੀਦਾ।
ਫੋਰੈਸਟ ਦਾ ਹੀ ਰਹਿ ਗਿਆ ਸਰ, ਉਹ ਹੁਣ ਉਧਰ ਹੀ ਜ਼ੋਰ ਦੇ।
ਉਹ ਤਾਂ ਉਹ ਹੋ ਜਾਊਗਾ 10 ਦਿਨ ਚ, ਕਿੰਨਾ ਕੁ ਹੁੰਦਾ?
ਹੋ ਜਾਊਗਾ ਸਰ, ਆਈਐਫਐਸਸੀ ਹੈ, ਫੋਨ ਕਰ ਦੇਣਗੇ ਇੱਥੇ।
ਹਾਂਜੀ ਸਰ।
ਉਹਨਾਂ ਨੇ ਜ਼ਮੀਨ ਹੀ ਮੰਗੀ ਸੀ, ਆਪਾਂ ਤਾਂ ਜ਼ਮੀਨ ਆਪਾਂ ਦੇਤੀ ਹੈ।
ਜ਼ਮੀਨ ਐਨਓਸੀ ਦਿੱਤੀ।
ਹਾਂ, ਕੀ ਹਾਲ ਹੈ?
ਵਧੀਆ ਜੀ।
ਤੇ ਹੁਣ ਇਸ ਦੇ ਉੱਤੇ ਇਹ ਆਪਣਾ 32 ਸਮਥਿੰਗ ਦਾ ਸੀ?
ਹਾਂਜੀ ਸਰ।
ਕਿੰਨੇ ਦਾ ਵੈਸੇ?
ਟੋਟਲ 32 ਕੱਟ ਸੀਗਾ ਸਰ, 10% ਮਾਈਨਸ ਤੇ ਗਿਆ ਹੋਇਆ ਸਰ। ਉਹ ਦੋਨੋਂ ਸਾਈਡ ਤੇ ਸਰ, ਪਹਿਲਾਂ ਉਧਰਲੀ ਸਾਈਡ ਤੇ ਸ਼ੁਰੂ ਕਰਤਾ ਸੀ ਵਰਕ, ਜਦੋਂ ਆਪਾਂ ਉੱਧਰ ਵਿਜ਼ਿਟ ਕੀਤਾ ਸੀਗਾ। ਉਹਦੇ ਡਰਾਇੰਗਸ ਫਸਟ ਹੈ, ਇਹ ਸੈਕੰਡ ਫੇਜ਼ ਤੇ ਹੈ ਸਰ। ਉਧਰਲੇ ਪਾਸੇ ਗਾਡਰ ਦੇ ਸਾਰੇ ਕਾਸਟ ਹੋ ਗਏ, 45 ਗਾਡਰ ਸੀ, 45 ਦੇ 45 ਕਾਸਟ ਹੋ ਗਏ।
ਤੇ ਇੱਧਰ ਦੇ?
ਇਹ ਤੋਂ ਬਾਅਦ ਸਰ, ਉਹ 45 ਕਾਸਟ ਹੋ ਗਏ, ਹੁਣ ਉਹ ਸਾਰੀ ਟੀਮ ਇੱਧਰ ਸ਼ਿਫਟ ਹੋ ਜਾਣਗੀਆਂ।
ਠੀਕ ਹੈ।
ਉਧਰਲੇ ਪਾਸੇ ਸਲੈਬਸ ਦਾ ਕੰਮ ਸ਼ੁਰੂ ਹੋ ਜਾਊਗਾ ਸਰ।
ਉੱਤੇ ਰੱਖਣ ਦਾ।
ਬੇਰਿੰਗ ਪੈਂਦੀ ਹੁੰਦੀ ਹੈ ਨਾ ਜਿਹੜੀ ਸਪੈਸ਼ਲ ਆ ਪੈਡੈਸਟਲ ਬਣੇ ਸਰ, ਇਹਨਾਂ ਤੇ ਬੇਰਿੰਗ ਆ, ਉਹ ਸਪੈਸ਼ਲੀ ਬਣਦੀ ਹੈ ਸਰ।
ਅੱਛਾ, ਬਣੀ ਜਾਂਦੀ ਹੈ ਉਹ?
ਉਹ ਸਰ ਹਾਂਜੀ, ਉਹ ਆਪਣੇ ਕੋਲ ਆ ਜਨਵਰੀ ਐਂਡ ਆ ਜਾਏਗੀ ਸਰ।
ਜਨਵਰੀ ਮਤਲਬ ਜਨਵਰੀ ਐਂਡ 'ਚ ਸਲੈਬਾਂ ਪੈਣ ਲੱਗ ਜਾਣਗੀਆਂ ਸਰ।
ਸਲੈਬਾਂ ਸ਼ੁਰੂ ਹੋ
ਉੱਤੇ ਛੱਤਾਂ ਪੈਣ ਲੱਗ ਜਾਣਗੀਆਂ, ਗਾਡਰ ਰੱਖਣ ਲੱਗ ਜਾਣਗੇ ਤੇ ਸਲੈਬਾਂ ਪੈਣ ਲੱਗ ਜਾਣਗੀਆਂ।
ਤੇ ਪਿੱਲਰ ਇੱਧਰ ਕਿੰਨੇ ਰਹਿ ਗਏ?
ਸਾਰੇ ਬਣ ਗਏ ਸਰ ਪਿੱਲਰ।
ਬਣ ਗਏ ਸਰ।
ਪਿੱਲਰ ਸਾਰੇ ਬਣ ਗਏ, ਉਧਰ ਵਾਲੇ ਗਾਡਰ ਇੱਧਰ ਆਉਣ ਲੱਗ ਜਾਣਗੇ ਸਰ।
ਸਲੈਬਾਂ ਵਾਸਤੇ?
ਸਲੈਬਾਂ ਵਾਸਤੇ ਸਰ, ਇੱਧਰ ਆ ਜਾਣਗੀਆਂ ਟੀਮਾਂ ਉਹ ਸਾਰੀਆਂ।
ਅੱਛਾ।
ਇੱਕ ਉਧਰ ਨਾ ਸਿਰਕੀ ਬਾਜ਼ਾਰ ਹੈ ਸਰ, ਉਹ ਸਿਰਕੀ ਬਾਜ਼ਾਰ ਦੀ ਡਿਸਮੈਂਟਲਿੰਗ ਰਹਿੰਦੀ ਹੈ। ਪਹਿਲਾਂ ਤਾਂ ਇਸ ਲਈ ਨਹੀਂ ਕੀਤੀ ਸੀ ਵੀ ਇਕੱਠਾ ਜਿਹਾ ਨਾ ਖਲਾਰਾ ਪੈ ਜਾਏ, ਉਧਰੋਂ ਟ੍ਰੈਫਿਕ ਜ਼ਿਆਦਾ ਆਉਂਦਾ। ਹੁਣ ਉੱਧਰਲਾ ਆਪਣਾ ਕੰਮ ਆਲਮੋਸਟ ਨੇੜੇ ਪਹੁੰਚ ਗਏ ਆਪਾਂ ਕੰਮ ਦੇ। ਉਧਰ ਇੱਕ ਟਰਾਂਸਫਾਰਮਰ ਹੈ ਸਰ ਇਲੈਕਟ੍ਰੀਕਲ ਡਿਪਾਰਟਮੈਂਟ ਦਾ, ਉਹ ਥੋੜਾ ਜਿਹਾ ਸਰ
ਪੈਸੇ ਆਪਾਂ ਸਰ ਮਤਲਬ 6 ਮਹੀਨੇ ਹੋ ਗਏ ਸਰ, 22 ਲੱਖ ਰੁਪਏ ਨੂੰ 4-5 ਮਹੀਨੇ ਤੋਂ ਉੱਪਰ ਹੋ ਗਿਆ ਸਰ।
ਪੈਸੇ ਭੇਜਤੇ ਆਪਾਂ?
ਪੈਸੇ ਜਮ੍ਹਾਂ ਕਰਾਏ ਹੋਏ ਆ ਉਹਨਾਂ ਨੂੰ।
ਅੱਛਾ।
ਕਾਫੀ ਟਾਈਮ ਹੋ ਗਿਆ ਪੈਸੇ ਜਮ੍ਹਾਂ, ਗੱਲ ਵੀ ਹੋ ਜਾਂਦੀ ਹੈ ਸਰ ਉਹਨਾਂ ਨਾਲ।
ਕੋਈ ਆਪਾਂ ਐਕਸੀ ਨਾਲ ਗੱਲ ਕਰ ਲੈਣੇ ਹਾਂ।
ਜੀ ਸਰ।
ਡਿਸਮੈਂਟਲਿੰਗ ਸ਼ੁਰੂ ਕਰਕੇ ਉਧਰਲਾ ਪਾਰਟ ਵੀ ਸ਼ੁਰੂ ਕਰ ਦਈਏ ਸਰ।
ਠੀਕ ਹੈ, ਹੁਣੇ ਕਰ ਲੈਣੇ ਨਾ।
ਉੱਥੇ ਪਿੱਲਰ ਬਣਨਾ ਹੀ ਹੈ, ਉੱਥੇ ਵੀ ਪਿੱਲਰ ਬਣਨਾ। ਆਹ ਟੋਟਲ ਹੈ ਸਰ।
ਇਹ ਢਾਣਾ ਤਾਂ ਹੈਗਾ ਪਿੱਲਰ, ਉਹ ਤਾਂ ਸਿਰਕੀ ਵੀ ਆਪ ਹੀ ਬਣਨਾ ਨਾ।
ਆਹ ਟੋਟਲ ਆਪਣੇ ਸਰ 152 ਟੋਟਲ ਪਾਈਲਾਂ ਪੈਣੀਆਂ ਸੀ, 131 ਪੈ ਗਈ, 21 ਰਹਿ ਗਈਆਂ। ਇਹ 21 ਉਹੀ ਸਿਰਕੀ ਬਾਜ਼ਾਰ ਵਾਲਾ ਏਰੀਆ ਆ ਗਿਆ ਸਰ।
ਠੀਕ ਹੈ।
ਸਿਮਿਲਰਲੀ ਪਾਈਲ ਕੈਪ 25 ਪੈਣੇ ਸੀ ਸਰ, 21 ਬਣ ਗਏ ਆਪਣੇ। 25 ਪਿੱਲਰ ਬਣਨੇ ਸੀ, 21 ਬਣ ਗਏ ਸਰ।
ਚਾਰ ਚਾਰ ਹੀ ਰਹਿੰਦੇ।
ਚਾਰ ਚਾਰ ਦੋਨੋਂ ਦੋਨੋਂ ਪਾਸੇ ਆ ਸਰ। ਇਹ ਬਾਅਦ ਦੇ ਵਿੱਚ ਹੈ, ਜਦੋਂ ਫਾਈਨਲੀ ਜੁਆਇਨ ਕਰਦੇ ਨਾ ਰੇਲਵੇ ਨਾਲ, ਉਹ ਵਾਲੇ ਆ ਸਰ ਬਸ, ਬਾਕੀ ਸਾਰੇ ਬਣ ਗਏ। ਗਰਡਰਸ 92 ਸੀ, ਦੋਨੋਂ ਪਾਸੇ 46 46 ਹੋ ਗਏ ਸਰ, 42 ਆਪਣੇ ਗਰਡਰਸ ਬਣ ਗਏ।
ਮਤਲਬ ਪਰਲੇ ਪਾਸੇ ਵਾਲੇ ਸਾਰੇ ਤਿਆਰ ਹੋ ਗਏ। ਉਹ ਦੋਨੋਂ ਟੀਮ ਇੱਧਰ ਆ ਜਾਣਗੀਆਂ, ਇੱਧਰ ਕਰਨੀਆਂ ਸ਼ੁਰੂ ਕਰ ਦੇਣਗੀਆਂ ਸਰ। ਉਧਰਲੇ ਪਾਸੇ ਸਲੈਬ ਦਾ ਕੰਮ ਸ਼ੁਰੂ ਕਰ ਦਾਂਗੇ ਸਰ। ਮਾਰਚ ਐਂਡ ਤੱਕ ਦੋਨੋਂ ਪਾਸੇ ਆਰੀ ਵਾਲ ਬਣ ਜੂਗੀ ਸਰ, ਸਲੈਬਾਂ ਪੈਣ ਲੱਗ ਜਾਣਗੀਆਂ ਸਰ। ਨੇੜੇ ਤੇੜੇ ਜੇ ਲਿਆਵਾਂਗੇ ਸਰ।
ਆਪਾਂ ਨੂੰ ਰੇਲਵੇ ਦਾ ਕੋਈ ਦਿੱਕਤ ਨਹੀਂ?
ਨਹੀਂ ਨਹੀਂ ਸਰ, ਕੋਈ ਆਬਸਟਰਕਸ਼ਨ ਨਹੀਂ, ਰੇਲਵੇ ਨਾਲ ਆਪਣਾ ਕੋਈ ਤਾਲਮੇਲ ਨਹੀਂ।
ਅਪ੍ਰੈਲ ਚ ਆਪਾਂ ਕਰ ਦਿਆਂਗੇ।
ਸਰ, ਪੂਰਾ ਜ਼ੋਰ ਲਾਈ ਜਾਂਦੇ ਆ ਕਿ ਇਹਨਾਂ ਨੂੰ ਵੀ ਖਿੱਚਿਆ ਹੋਇਆ, ਨੀਅਰ ਅਬਾਊਟ ਮਤਲਬ ਲੈ ਆਵਾਂਗੇ ਸਰ। ਪਤਾ ਮਤਲਬ ਆਈ ਨਹੀਂ ਆਪਾਂ ਨੂੰ ਕਿਸੇ ਨੇ ਕਹਿਣਾ ਵੀ ਕੰਮ ਸਲੋ ਹੈ, ਫਾਸਟ ਹੈ ਜੀ, ਕੋਈ ਨਹੀਂ। ਪੂਰੀ ਰਾਤ ਦਿਨ ਰੋਜ਼ ਇੱਕ ਗਾਡਰ ਬਣ ਜਾਂਦਾ ਸਰ, ਸਾਰੇ ਉੱਧਰਲੇ ਪਾਸੇ ਆ ਜਾਣਗੇ। ਕੰਮ ਹੀ ਥੋੜਾ ਸਰ ਕੰਕਰੀਟਿੰਗ ਦਾ ਵਰਕ ਹੈ ਨਾ, ਤਾਂ ਥੋੜਾ ਜਿਹਾ।
ਚਲੋ ਥੋੜਾ ਹੁੰਦਾ, ਪਰ ਯਤਨ ਕਰੋ, ਆਪਾਂ ਅਪ੍ਰੈਲ 'ਚ ਚਾਲੂ ਕਰ ਦਈਏ।
ਹਾਂਜੀ, ਹਾਂਜੀ, ਹਾਂਜੀ। ਹਾਂਜੀ ਹਾਂਜੀ ਸਰ।
ਕਿਉਂਕਿ 10-15 ਦਿਨ ਦੀ ਦੇਰੀ ਤਾਂ ਹੋ ਜਾਂਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਪਰ ਚਾਲੂ ਕਰ ਦਈਏ ਆਪਾਂ ਇਹਨੂੰ, ਕਿਉਂਕਿ ਡਿਫਿਕਲਟੀ ਬਹੁਤ ਹੈ।
ਹਾਂਜੀ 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 ਸਰ।
ਐਕਸੀਅਨ ਸਾਹਿਬ, ਤੁਹਾਡਾ ਕੀ ਨਾਮ ਹੈ?
ਹਰਪ੍ਰੀਤ ਸਾਗਰ।
ਇੱਕ ਸਰ ਨੇ ਤੁਸੀਂ ਸਰ ਭੇਜਿਆ ਸੀ, ਉਹ ਪਿਛਲੇ ਛੱਡਣਾ ਸੀ ਆਪਾਂ ਕੱਟ।
ਹਾਂ ਹਾਂ ਠੀਕ ਹੈ, ਚਲੋ ਵਧੀਆ ਹੋ ਗਿਆ।
ਉਹ ਹੋ ਗਿਆ ਸਰ।
ਅਸੀਂ ਅੱਜ ਮੁਲਤਾਨੀਆ ਰੋਡ ਦਾ ਜਿਹੜਾ ਗ੍ਰੇਨ ਮਾਰਕੀਟ ਸਾਈਡ ਹੈ, ਉਸ ਦੇ ਉੱਤੇ ਖੜੇ ਹਾਂ। ਮੇਰੇ ਨਾਲ ਨੇ ਸਾਗਰ ਸਾਹਿਬ, ਐਕਸੀਅਨ PWD, ਅਮੁੱਲਿਆ ਜੀ SDO PWD, ਇਹਨਾਂ ਦੇ ਹੋਰ ਸਾਰੇ ਡਿਪਾਰਟਮੈਂਟ ਦੇ ਔਰ ਇਸ ਏਰੀਏ ਦੇ ਜਿਹੜੇ ਸਾਥੀ ਨੇ, ਲੋਕ ਨੇ, ਜਿਨ੍ਹਾਂ ਨੂੰ ਬੈਨੀਫੀਸ਼ੀਅਰੀ ਕਹਾਂ ਉਹ ਠੀਕ ਰਹੇਗਾ, ਉਹ ਸਾਰੇ ਅੱਜ ਅਸੀਂ ਤੇ ਇਕੱਠੇ ਹੋਏ ਹਾਂ ਬਠਿੰਡੇ ਸ਼ਹਿਰ ਦੇ ਵਿੱਚ, ਕਿਉਂਕਿ ਦੋ ਪੁਲ ਜਿਹੜੇ ਬੜੇ ਜ਼ਰੂਰੀ ਸੀ, ਮੁਲਤਾਨੀਆ ਰੋਡ ਦਾ ਪੁਲ ਸੀ ਔਰ ਜਨਤਾ ਨਗਰ ਦਾ ਪੁਲ ਸੀ। ਮੁਲਤਾਨੀਆ ਰੋਡ ਦਾ ਪੁਲ ਜਿੱਥੇ ਅਸੀਂ ਅੱਜ ਖੜੇ ਹਾਂ, ਇਸ ਨੂੰ ਚਾਲੂ ਕੀਤੇ ਨੂੰ ਸਾਨੂੰ ਤਕਰੀਬਨ ਇੱਕ ਆਲਮੋਸਟ ਇੱਕ ਸਾਲ ਹੋ ਗਿਆ ਔਰ ਸਾਡਾ ਇਹਦਾ ਜਿਹੜਾ ਟੈਂਡਰ ਦੇ ਮੁਤਾਬਕ ਇਹ ਸਤੰਬਰ 2025 ਤੱਕ ਬਣ ਕੇ ਤਿਆਰ ਹੋਣਾ, ਜੋ ਟੈਂਡਰ ਦੇ ਵਿੱਚ ਕੰਡੀਸ਼ਨਾਂ ਸੀ।
ਆਲਮੋਸਟ
ਪਰ ਅਸੀਂ ਇਸ ਦੇ ਉੱਤੇ ਸਮੇਂ-ਸਮੇਂ ਦੇ ਉੱਤੇ ਇਸ ਦੀ ਮੋਨੀਟਰਿੰਗ ਕਰਦੇ ਰਹੇ ਹਾਂ। ਜਿਹੜੇ ਅਧਿਕਾਰੀ ਨੇ PWD ਦੇ, ਇਹ ਵੀ ਹਿੰਮਤੀ ਹੈ, ਇਹਨਾਂ ਨੂੰ ਵੀ ਸਮੇਂ-ਸਮੇਂ ਦੇ ਉੱਤੇ ਕਹੀਦਾ ਕਿ ਠੇਕੇਦਾਰ ਦੀ ਪੂਰੀ ਤਰ੍ਹਾਂ ਨਾਲ ਮੋਨੀਟਰਿੰਗ ਕਰੋ ਤਾਂ ਕਿ ਕੰਮ ਜਿਹੜਾ ਤੇਜ਼ੀ ਨਾਲ ਮੁਕਾਇਆ ਜਾ ਸਕੇ। ਅਸੀਂ ਜਿਹੜਾ ਮੁਲਤਾਨੀਆ ਰੋਡ ਵਾਲੀ ਸਾਈਡ ਹੈ, ਉਸ ਦੀਆਂ ਸਾਰੀਆਂ ਸਲੈਬਾਂ ਬਣ ਚੁੱਕੀਆਂ ਨੇ, ਉਹਦੇ ਗਾਰਡਰ ਜਿਹੜੇ ਇੱਧਰ ਆ ਜਾਣੇ ਆ, ਸਾਰੀ ਟੀਮ ਨੇ ਇੱਥੇ ਆ ਜਾਣਾ ਹੈ ਔਰ ਅਸੀਂ ਹੋਪ ਕਰਦੇ ਹਾਂ ਕਿ ਅਪ੍ਰੈਲ ਤੱਕ ਇਸ ਨੂੰ ਚਾਲੂ ਕਰ ਦਈਏ, ਕਿਉਂਕਿ ਕੰਮ ਦੀ ਤੇਜ਼ੀ ਇਸ ਪਾਸੇ ਵੱਲੋਂ ਇਸ ਤੋਂ ਬਾਅਦ ਹੋਰ ਵਧਣੀ ਹੈ। ਸ਼ਹਿਰ ਦੇ ਵਿੱਚ ਕਿਉਂਕਿ ਟ੍ਰੈਫਿਕ ਦੀ ਸਮੱਸਿਆ ਕਰਕੇ ਲੋਕ ਮਹਿਸੂਸ ਕਰਦੇ ਹੈ, ਪਰ ਸਾਡੀ ਇਹ ਮਜਬੂਰੀ ਹੈ ਕਿ ਜਦੋਂ ਕੋਈ ਨਵੀਂ ਚੀਜ਼ ਬਣਾਉਣੀ ਹੋਵੇ, ਉਸ ਦੇ ਵਿੱਚ ਕੋਈ ਨਾ ਕੋਈ ਥੋੜ੍ਹੀਆਂ ਬਹੁਤੀਆਂ ਡਿਫੀਕਲਟੀਜ਼ ਆਉਂਦੀਆਂ ਨੇ। ਮੈਂ ਲੋਕਾਂ ਦਾ ਵੀ ਧੰਨਵਾਦੀ ਹਾਂ ਕਿ ਇਹਨਾਂ ਨੇ ਉਹ ਡਿਫੀਕਲਟੀ ਨੂੰ ਮਹਿਸੂਸ ਨਹੀਂ ਕੀਤਾ। ਇਹਨਾਂ ਨੂੰ ਪਤਾ ਸੀ ਕਿ ਲੰਬੇ ਸਮੇਂ ਤੋਂ ਜਿਹੜੇ ਪੁਲ ਦੇ ਬਣਨ ਦੇ ਲਈ 20 ਸਾਲ ਦਾ ਰੌਲਾ ਪੈ ਰਿਹਾ ਸੀ ਕਿ ਕਦੋਂ ਵੀ ਡਿੱਗ ਸਕਦਾ ਹੈ, ਉਸ ਨੂੰ 32 ਕਰੋੜ ਦੀ ਲਾਗਤ ਦੇ ਨਾਲ ਤਿਆਰ ਕਰਨਾ ਮੇਰੀ ਪਹਿਲ ਸੀ, ਜਿਹੜੀ ਪਹਿਲੇ ਬਜਟ ਸੈਸ਼ਨ ਦੇ ਵਿੱਚ ਦੋ ਪੁਲ ਜਿਹੜੇ ਮਨਜ਼ੂਰ ਹੋਏ, ਜਿਹੜੇ ਸਾਡੇ ਖਜ਼ਾਨਾ ਮੰਤਰੀ ਦੇ ਬਜਟ ਸਪੀਚ ਹੈ, ਮੁਲਤਾਨੀਆ ਰੋਡ ਦਾ ਪੁਲ ਔਰ ਜਨਤਾ ਨਗਰ ਦਾ ਪੁਲ, 86 ਕਰੋੜ ਰੁਪਇਆ ਪ੍ਰਪੋਜ਼ ਸੀ। ਔਰ ਜਿਹੜਾ ਜਨਤਾ ਨਗਰ ਦਾ ਪੁਲ ਹੈ, ਉਸ ਦੇ ਵੀ ਫੋਰੈਸਟ ਦੀ ਜਿਹੜੀ ਪੰਜਾਬ ਡਿਪਾਰਟਮੈਂਟ ਵੱਲੋਂ 8 ਏਕੜ ਕੁਛ ਕਨਾਲ ਜ਼ਮੀਨ ਜਿਹੜੀ ਹੈ, ਉਹ ਟਰਾਂਸਫਰ ਕਰ ਦਿੱਤੀ ਗਈ ਹੈ ਫੋਰੈਸਟ ਡਿਪਾਰਟਮੈਂਟ ਨੂੰ। ਮੇਰੀ ਹੁਣੇ ਹੀ ਜਿਹੜੇ PWD XEN, SDO, ਇਹਨਾਂ ਨਾਲ ਗੱਲ ਹੋਈ ਹੈ, ਉਹ ਹੁਣ ਉਸ ਦੀ ਪਰਮਿਸ਼ਨ ਵਾਸਤੇ ਚਲਿਆ ਜਾਏਗਾ ਔਰ ਬਹੁਤ ਜਲਦੀ 10-20 ਦਿਨ ਦੇ ਵਿੱਚ ਪਰਮਿਸ਼ਨ ਆਉਣ ਤੋਂ ਬਾਅਦ ਅਸੀਂ ਉਸ ਦੇ ਵੀ ਟੈਂਡਰ ਕਰਾਂਗੇ। ਔਰ ਜਿਹੜਾ ਦੂਜਾ ਪੁਲ ਅੰਡਰ ਬ੍ਰਿਜ ਚੱਲ ਰਿਹਾ ਅਮਰਪੁਰਾ ਬਸਤੀ ਵਾਲਾ, ਉਹ ਵੀ ਤਕਰੀਬਨ ਅਪ੍ਰੈਲ ਮਈ ਤੱਕ ਅਸੀਂ ਚਾਲੂ ਕਰਨ ਦੀ ਕੋਸ਼ਿਸ਼ ਦੇ ਵਿੱਚ ਹੈ ਕਿ ਥੋੜੀ ਬਹੁਤੀ ਰੇਲਵੇ ਦੀਆਂ ਡਿਫਿਕਲਟੀਜ਼ ਆ ਗਈਆਂ ਸੀ, ਉਹਨਾਂ ਨੂੰ ਵੀ ਮਗਰ ਲੱਗ ਕੇ ਦੂਰ ਕਰ ਲਿਆ ਗਿਆ। ਮੈਂ ਬਠਿੰਡਾ ਸ਼ਹਿਰ ਵਾਸੀਆਂ ਨੂੰ ਜਿੱਥੇ ਉਹਨਾਂ ਦਾ ਧੰਨਵਾਦ ਕਰਦਾ ਕਿ ਉਹ ਇਸ ਤਰ੍ਹਾਂ ਦੀ ਦਿੱਕਤ ਨੂੰ ਮਹਿਸੂਸ ਨਾ ਕਰਦੇ ਹੋਏ ਆਪਦੇ ਕਾਰੋਬਾਰ ਕਰੀ ਜਾਂਦੇ ਆ, ਪਰ ਉਹਨਾਂ ਨੂੰ ਜਦੋਂ ਇਹ ਪੁਲ ਬਣ ਕੇ ਮਿਲ ਜਾਣਗੇ, ਉਹ ਦੇਖਣਗੇ ਕਿ ਇਸ ਦੀ ਬਹੁਤ ਵੱਡੀ ਸਹੂਲਤ ਹੈ ਜਿਹੜੀ ਲੋਕਾਂ ਨੂੰ ਮਿਲੂਗੀ। ਅੱਜ ਅਸੀਂ ਇੱਥੇ ਇਸ ਕਰਕੇ ਆਏ ਹਾਂ ਕਿ ਇਸ ਦੀ ਪ੍ਰਗਤੀ ਨੂੰ ਦੇਖਿਆ ਜਾ ਸਕੇ। ਸਾਰੇ ਜਿਹੜੇ ਸਾਥੀ ਸਾਡੇ ਸੀ, ਸਾਰਾ ਸਟਾਫ, ਇਸ ਕਰਕੇ ਸਾਰੇ ਲੋਕਾਂ ਦੀ ਹਾਜ਼ਰੀ ਦੇ ਵਿੱਚ ਅਧਿਕਾਰੀਆਂ ਨੇ ਸਾਨੂੰ ਯਕੀਨ ਦਿਵਾਇਆ ਕਿ ਅਸੀਂ ਅਪ੍ਰੈਲ ਦੇ ਵਿੱਚ ਜਾਂ ਕੋਈ ਥੋੜੇ ਬਹੁਤੇ ਇੱਧਰ ਉੱਧਰ ਦਿਨ ਹੋ ਸਕਦੇ ਆ, ਇਸ ਨੂੰ ਚਾਲੂ ਕਰ ਦਿਆਂਗੇ। ਮੈਂ ਇਹਨਾਂ ਨੂੰ ਵੀ ਇਸ ਗੱਲ ਦੀ ਸ਼ਾਬਾਸ਼ ਦਿੰਦਾ ਕਿ ਕਾਬਲ ਅਫਸਰ ਨੇ, ਆਉਣ ਵਾਲੇ ਸਮੇਂ 'ਚ ਸਾਡੀ ਹੋਰ ਪ੍ਰਗਤੀ ਜਿਹੜੀ ਹੈ ਤੇਜ਼ ਹੋਵੇ। ਸਾਡੇ ਜ਼ਿਲ੍ਹਾ ਪ੍ਰਸ਼ਾਸਨ ਦਾ ਮੈਂ ਸਪੈਸ਼ਲ ਤੌਰ ਤੇ ਧੰਨਵਾਦੀ ਹਾਂ, ਜਿਨ੍ਹਾਂ ਨੇ ਟ੍ਰੈਫਿਕ ਨੂੰ ਪੁਲ ਬੰਦ ਹੋਣ ਦੇ ਬਾਵਜੂਦ ਵੀ ਬਹੁਤ ਵਧੀਆ ਤਰੀਕੇ ਨਾਲ ਜਿੰਨੇ ਸਾਧਨ ਮਿਲ ਸਕਦੇ ਸੀ, ਉਹਨਾਂ ਨੂੰ ਡਾਇਵਰਟ ਕਰਕੇ ਚਾਲੂ ਰੱਖਿਆ ਔਰ ਲੋਕਾਂ ਨੂੰ ਇਸ ਦੇ ਵਿੱਚ ਕੋਈ ਰਾਹਤ ਦਿੱਤੀ ਹੈ, ਦਿੱਕਤ ਮਹਿਸੂਸ ਨਹੀਂ ਹੋਣ ਦਿੱਤੀ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਅਸੀਂ ਇਹ ਪੁਲ ਚਾਲੂ ਕਰਾਂਗੇ ਤਾਂ ਚੰਗੀ ਤਰ੍ਹਾਂ ਜਿਹੜਾ ਟ੍ਰੈਫਿਕ ਹੈ ਸ਼ਹਿਰ ਦਾ, ਉਹ ਰੈਗੂਲੇਟ ਹੋ ਜਾਏਗਾ, ਲੋਕਾਂ ਨੂੰ ਰਾਹਤ ਮਿਲੇਗੀ।